ਪਿੰਡ ਜਰਗ ਦੇ ਬੱਸ ਸਟੈਂਡ ਵਿੱਚ ਵਾਲਮੀਕ ਭਾਈਚਾਰੇ ਅਤੇ ਸਮੂਹ ਨਗਰ ਨਿਵਾਸੀ ਪਿੰਡ ਜਰਗ ਦੇ ਸਹਿਯੋਗ ਨਾਲ ਲਗਾਈ ਠੰਡੇ ਮਿੱਠੇ ਜਲ ਦੀ ਛਬੀਲ। ਇਸ ਮੌਕੇ ਤੇ ਜੇ ਦੇਖਿਆ ਜਾਵੇ ਤਾਂ ਪਿੰਡ ਜਰਗ ਸਭ ਤੋਂ ਵੱਧ ਪਿੰਡ ਜਰਗ ਏਰੀਏ ਦੇ ਵਿੱਚ ਸਭ ਤੋਂ ਵੱਧ ਛਬੀਲਾਂ ਲਗਾਈਆਂ ਜਾ ਰਹੀਆਂ ਹਨ। ਗੱਲ ਕਰੀਏ ਤਾਂ ਹਰੇਕ ਇੱਕ ਜਾਂ ਦੋ ਦਿਨ ਛੱਡ ਕੇ ਜਰਗ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਰਗ ਦੇ ਬੱਸ ਸਟੈਂਡ ਦੀਆਂ, ਜਿੱਥੇ ਅੱਜ ਸਮੂਹ ਵਾਲਮੀਕ ਭਾਈਚਾਰਾ ਅਤੇ ਨਗਰ ਨਿਵਾਸੀ ਪਿੰਡ ਜਰਗ ਦੇ ਵਡਮੁੱਲੇ ਸਹਿਯੋਗ ਦੇ ਨਾਲ ਰਾਹਗੀਰਾਂ ਨੂੰ ਅੰਤਾਂ ਦੀ ਗਰਮੀ ਤੋਂ ਰਾਹਤ ਪਾਉਣ ਦੇ ਲਈ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਗਈਆਂ ਤੇ ਸੇਵਾਦਾਰਾਂ ਨੇ ਵਾਹਿਗੁਰੂ ਸਿਮਰਨ ਦਾ ਜਾਪ ਕਰਦੇ ਹੋਏ ਆਉਣ ਅਤੇ ਜਾਣ ਵਾਲੇ ਖੰਨਾ ਤੋਂ ਮਲੇਰਕੋਟਲਾ ਵਾਲੀ ਮੁੱਖ ਸੜਕ ਤੇ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕਾਈਆਂ। ਇਸ ਮੌਕੇ ਤੇ ਛੋਟੇ ਛੋਟੇ ਬੱਚਿਆਂ ਨੇ ਵੀ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਲਿਆ ਤੇ ਰਾਹਗੀਰਾਂ ਨੂੰ ਜਲ ਛਕਾਇਆ। ਜਰਗ ਤੋਂ ਤਰਸੇਮ ਸਿੰਘ ਗਿੱਲ ਦੀ ਖਾਸ ਰਿਪੋਰਟ। ਕੀ ਕਹਿਣਾ ਚਾਹੋਗੇ ਜੀ?
ਮੈਂ ਪਹਿਲਾਂ ਸਾਡੇ ਤਰਸੇਮ ਵੀਰ ਜੀ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਗਰਮੀ ਦੇ ਵਿੱਚ ਸਾਡੇ ਕੋਲ ਪਹੁੰਚੇ ਨੇ ਉਰੇ। ਤੇ ਬਾਕੀ ਮੈਂ ਸਾਡੇ ਸਾਰੇ ਨਗਰ ਦਾ ਬਹੁਤ ਧੰਨਵਾਦੀ ਹਾਂ, ਛੋਟੇ ਛੋਟੇ ਬੱਚਿਆਂ ਦਾ, ਸਾਡੇ ਭਾਈਆਂ ਦਾ, ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ। ਸਿਰਫ ਸਾਡੇ ਪਿੰਡ ਦੇ ਮੈਂ ਚੰਗੇ ਭਾਗ ਸਮਝਦਾ ਵੀ ਜਿਹੜਾ ਇੱਕ ਜਾਂ ਦੋ ਦਿਨਾਂ ਦੇ ਗੈਪ ਨਾਲ ਸਾਡੇ ਪਿੰਡ ਛਬੀਲ ਚੱਲਦੀ ਰਹਿੰਦੀ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਨਗਰ ਦਾ ਤੇ ਸਾਰੇ ਬੱਚਿਆਂ ਦਾ, ਮੇਰੇ ਭਾਈਆਂ ਦਾ ਵੀ ਜਿਹੜੇ ਸਾਰੇ ਰਲ ਕੇ ਇਹ ਉਪਰਾਲਾ ਕਰਦੇ ਨੇ। ਤੇ ਬਾਕੀ ਜਿਹੜੀ ਸਾਡੇ ਭਾਈਚਾਰੇ ਦਾ ਇੰਨੀ ਬਹੁਤ ਸਾਂਝ ਬਣੀ ਹੋਈ ਆ, ਮੈਂ ਇਹ ਤੋਂ ਬਹੁਤ ਖੁਸ਼ ਹਾਂ। ਤੇ ਬਾਕੀ ਮੈਂ ਹੋਰ ਵੀ ਬੇਨਤੀ ਕਰਦਾ ਵੀ ਗਰਮੀ ਬਹੁਤ ਜ਼ਿਆਦੇ ਆ, ਬਈ ਸਾਰੇ ਸਹਿਯੋਗ ਦੇ ਕੇ ਆਪਾਂ ਹੋਰ ਵੀ ਛਬੀਲ ਲਾਇਆ ਕਰੀਏ। ਬਾਕੀ ਸਾਰੇ ਨਗਰ ਦਾ ਮੈਂ ਦੁਬਾਰਾ ਧੰਨਵਾਦ ਕਰਦਾ ਜਿਹੜੇ ਸਹਿਯੋਗ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਖਵੰਤ ਸਿੰਘ ਜਰਗ ਹੈ ਜੀ ਤੇ ਮੇਰਾ ਪਿੰਡ ਜਰਗ ਹੈ ਜੀ। ਸਾਰੇ ਪਿੰਡ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਨਾਲ ਆਹ ਪਾਣੀ ਦਾ ਉਪਰਾਲਾ, ਜਲ ਦੀ ਸੇਵਾ ਕਰੀ ਹੈ ਜੀ ਅੱਜ।
ਕਿਹੜਾ ਪਿੰਡ ਆ?
ਪਿੰਡ ਜਰਗ ਜੀ।
ਸਾਰਿਆਂ ਪਹਿਲਾਂ ਕਮਲ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਰਿਆਂ ਨੂੰ ਪਤਾ ਇੰਨੀ ਗਰਮੀ ਪੈ ਰਹੀ ਹੈ ਜੀ ਬਹੁਤ ਜ਼ਿਆਦਾ, ਤੇ ਉਹਦੇ ਮੱਦੇਨਜ਼ਰ ਇਹ ਆਪਾਂ ਸਾਰੇ ਭਾਈਚਾਰੇ ਨੇ ਜੀ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਨੇ ਭਾਈ ਪਿੰਡ ਦੇ ਸਹਿਯੋਗ ਨਾਲ ਸਾਥ ਦਿੱਤਾ ਸਾਰਿਆਂ ਨੇ, ਆਪਾਂ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ ਜੀ। ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਤੇ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸੇਵਾ ਦਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ।